ਆਹ ਪਿੱਛੇ ਵਾਲੀ ਗੱਡੀ ਦਿਖਾਓ। ਆਹ ਪਿੱਛੇ ਦੇਖੋ ਸਾਰੇ ਗੱਡੀ।
ਆ ਗੱਡੀ 'ਚ ਦਿਖਾਓ ਪਟਾਕੇ ਸਾਰੇ। ਖੋਲੋ ਗੱਡੀ। ਉਹ ਸਾਹਮਣੇ ਉਹ ਖੁੱਲੀ ਜੀ, ਦਿਖਾਓ ਸਾਰੇ ਪਟਾਕੇ ਚੱਕ ਕੇ। ਚੱਕੋ। ਗੱਡੀ ਬੇਟਾ, ਚੱਕੋ ਪਿੱਛੇ ਵਾਲੀ, ਚੱਕੋ, ਚੱਕੋ। ਚੱਕ ਲਓ ਸਾਰੀ, ਚੱਕ।
ਸਰ, ਅੱਜ ਦੀ ਜਾਣਕਾਰੀ ਦਿਓ, ਜਿਹੜਾ ਫਲੈਗ ਮਾਰਚ ਕੱਢ ਰਹੇ ਜੀ।
ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਦੀਵਾਲੀ ਤੇ ਵਿਸ਼ਵਕਰਮਾ ਡੇ ਦੇ ਤਹਿਤ ਫਗਵਾੜਾ ਪੁਲਿਸ ਵੱਲੋਂ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਜਿਸ ਦੇ ਤਹਿਤ ਅਸੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੁਲਿਸ ਤੁਹਾਡੀ ਸੁਰੱਖਿਆ ਲਈ ਹਰ ਵੇਲੇ ਤਾਇਨਾਤ ਹੈ ਤੇ ਤੁਸੀਂ ਸਾਡੇ ਤੇ ਭਰੋਸਾ ਕਰਕੇ ਆਪਣੇ ਤਿਉਹਾਰਾਂ ਨੂੰ ਅੱਛੇ ਤਰੀਕੇ ਨਾਲ ਮਨਾਓ। ਇਸ ਦੇ ਨਾਲ ਹੀ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਟ੍ਰੈਫਿਕ ਦੇ ਪ੍ਰਬੰਧਾਂ ਨੂੰ ਸਹੀ ਰੱਖਣ ਲਈ ਸਾਨੂੰ ਸਹਿਯੋਗ ਦੇਣ, ਆਪਣੀ ਗੱਡੀਆਂ ਦੀ ਪਾਰਕਿੰਗ ਸਹੀ ਤਰੀਕੇ ਨਾਲ ਕਰੋ, ਟ੍ਰਿਪਲ ਰਾਈਡਿੰਗ ਨਾ ਕਰੋ ਤੇ ਜਿਨ੍ਹਾਂ ਦੀ ਬਾਈਕਸ ਤੇ ਨੰਬਰ ਪਲੇਟਸ ਨਹੀਂ ਹੈਗੇ, ਉਹ ਜ਼ਿੰਮੇਵਾਰ ਨਾਗਰਿਕ ਇਹ ਚੀਜ਼ਾਂ ਨੂੰ ਹੁਣੇ ਖੁਦ ਹੀ ਠੀਕ ਕਰ ਲੈਣ, ਕਿਉਂਕਿ ਪੁਲਿਸ ਹਰ ਤਰੀਕੇ ਨਾਲ ਐਨਫੋਰਸਮੈਂਟ ਵੱਲ ਜਾ ਰਹੀ ਹੈ। ਜਿਹੜੀਆਂ ਵੀ ਗੱਡੀਆਂ ਰੋਂਗਲੀ ਪਾਰਕਡ ਹੈ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਹੈ। ਟ੍ਰਿਪਲ ਰਾਈਡਿੰਗ ਵਾਲੇ ਤੇ ਵਿਦਆਊਟ ਨੰਬਰ ਪਲੇਟ ਜਿਹੜੀਆਂ ਵੀ ਬਾਈਕ ਸ਼ਹਿਰ ਦੇ ਵਿੱਚ ਘੁੰਮ ਰਹੀਆਂ, ਉਹਨਾਂ ਵੱਲੋਂ ਕਾਫੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਸ ਕਰਕੇ ਇਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਤੇ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਸ ਦੇ ਨਾਲ ਹੀ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਸ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਜੇ ਕਿਸੇ ਨੂੰ ਕੋਈ ਸ਼ੱਕੀ ਵਿਅਕਤੀ ਜਾਂ ਵਸਤੂ ਕਿਸੇ ਵੀ ਜਗ੍ਹਾ ਦਿਖਾਈ ਦਿੰਦੀ ਹੈ ਤੇ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰੋ, ਤਾਂ ਕਿ ਅਸੀਂ ਤੁਹਾਡੀ ਸੁਰੱਖਿਆ ਲਈ ਸਖਤ ਤੋਂ ਸਖਤ ਕਾਰਵਾਈ ਨੂੰ ਅਮਲ ਵਿੱਚ ਲਿਆਈਏ ਤੇ ਅਜਿਹੀ ਕਿਸੇ ਵੀ ਘਟਨਾ ਤੋਂ ਬਚਿਆ ਜਾ ਸਕੇ। Thank you.